ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਵਾਨ ਚੰਦੂ ਲਾਲ ਬਾਦਸ਼ਾਹ ਅਕਬਰ ਦੇ ਦਰਬਾਰ ਦਾ ਇੱਕ ਉੱਚ ਅਧਿਕਾਰੀ ਸੀ ਤੇ ਲੋਕ ਉਸ ਨੂੰ ਦੀਵਾਨ ਜੀ ਕਹਿ ਕੇ ਸੰਬੋਧਨ ਕਰਦੇ ਸਨ। ਚੰਦੂ ਲਾਲ ਨੇ ਦਿੱਲੀ ਤੇ ਲਾਹੌਰ ਵਿੱਚ ਆਪਣੇ ਪੱਕੇ ਨਿਵਾਸ ਦੇ ਲਈ ਬਹੁਤ ਵੱਡੀਆਂ ਵੱਡੀਆਂ ਹਵੇਲੀਆਂ ਬਣਵਾਈਆਂ ਹੋਈਆਂ ਸਨ। ਲੋਕਾਂ ਵਿੱਚ ਚੰਦੂ ਲਾਲ ਦਾ ਨਾਮ ਦੂਰ ਦੂਰ ਤੱਕ ਫੈਲਿਆ ਹੋਇਆ ਸੀ ਤੇ ਇਸ ਗੱਲ ਦਾ ਚੰਦੂ ਲਾਲ ਨੂੰ ਬਹੁਤ ਘਮੰਡ ਸੀ। ਚੰਦੂ ਲਾਲ ਦੀ ਕੁੜੀ ਜਦੋਂ ਜਵਾਨ ਹੋ ਗਈ ਤਾਂ ਉਸਨੇ ਆਪਣੀ ਕੁੜੀ ਦੇ ਵਾਸਤੇ ਇੱਕ ਚੰਗਾ ਵਰ ਲੱਭਣਾ ਸ਼ੁਰੂ ਕਰ ਦਿੱਤਾ। ਚੰਦੂ ਲਾਲ ਨੇ ਪੁਰੋਹਿਤਾਂ ਨੂੰ ਹੁਕਮ ਦਿੱਤਾ ਕਿ ਮੇਰੀ ਕੁੜੀ ਦੇ ਲਈ ਸਭ ਤੋਂ ਚੰਗੇ ਤੋਂ ਚੰਗਾ ਰਿਸ਼ਤਾ ਲੱਭਿਆ ਜਾਵੇ। ਤਾਂ ਪੁਰੋਹਿਤਾਂ ਨੇ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਹੁਤ ਵਡਿਆਈ ਸੁਣੀ ਸੀ ਤੇ ਉਹਨਾਂ ਨੇ ਸੋਚਿਆ ਕਿ ਇਸ ਤੋਂ ਚੰਗਾ ਰਿਸ਼ਤਾ ਸਾਨੂੰ ਹੋਰ ਕਿਧਰੇ ਵੀ ਨਹੀਂ ਮਿਲੇਗਾ। ਤਾਂ ਰਿਸ਼ਤੇ ਦੀ ਗੱਲ ਕਰਨ ਦੇ ਵਾਸਤੇ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚ ਗਏ। ਪੁਰੋਹਿਤਾਂ ਨੇ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕੀਤੇ ਤਾਂ ਗੁਰੂ ਜੀ ਦੇ ਦਰਸ਼ਨ ਪਾ ਕੇ ਉਹ ਨਿਹਾਲ ਹੋ ਗਏ। ਤੇ ਜਦੋਂ ਉਹਨਾਂ ਨੇ ਗੁਰੂ ਜੀ ਦੇ ਸੁਪੁੱਤਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕੀਤੇ ਤਾਂ ਉਹ ਦੇਖ ਕੇ ਦੰਗ ਰਹਿ ਗਏ। ਉਸ ਵੇਲੇ ਗੁਰੂ ਜੀ ਕੇਵਲ 11 ਸਾਲਾਂ ਦੇ ਸਨ, ਪਰ ਛੋਟੀ ਉਮਰ ਵਿੱਚ ਹੀ ਉਹਨਾਂ ਦਾ ਚੰਗਾ ਕੱਦ ਕਾਠ ਹੋ ਚੁੱਕਿਆ ਸੀ ਤੇ ਉਹਨਾਂ ਦੀ ਮਨਮੋਹਣੀ ਸੂਰਤ ਨੂੰ ਦੇਖ ਕੇ ਹਰ ਵਿਅਕਤੀ ਕੀਲਿਆ ਜਾਂਦਾ ਸੀ। ਤਾਂ ਪੁਰੋਹਿਤਾਂ ਨੇ ਜਿਵੇਂ ਹੀ ਛੇਵੇਂ ਗੁਰੂ ਜੀ ਨੂੰ ਦੇਖਿਆ ਤਾਂ ਉਹ ਉਹਨਾਂ ਦੀ ਸੋਹਣੀ ਸੂਰਤ ਨੂੰ ਨਿਹਾਰਦੇ ਹੀ ਰਹਿ ਗਏ। ਤੇ ਸਮਾਂ ਮਿਲਦੇ ਹੀ ਉਹਨਾਂ ਨੇ ਗੁਰੂ ਅਰਜਨ ਦੇਵ ਜੀ ਦੇ ਸਾਹਮਣੇ ਆਪਣੇ ਦਿਲ ਦੀ ਗੱਲ ਰੱਖ ਦਿੱਤੀ ਤੇ ਕਿਹਾ, ਅਸੀਂ ਤੁਹਾਡੇ ਸੁਪੁੱਤਰ ਸ੍ਰੀ ਹਰਗੋਬਿੰਦ ਸਾਹਿਬ ਜੀ ਲਈ ਚੰਦੂ ਲਾਲ ਦੀ ਲੜਕੀ ਦਾ ਰਿਸ਼ਤਾ ਲੈ ਕੇ ਆਏ ਹਾਂ। ਚੰਦੂ ਲਾਲ ਦੀ ਲੜਕੀ ਵੀ ਬਹੁਤ ਸੁੰਦਰ ਤੇ ਸੁਸ਼ੀਲ ਅਤੇ ਸੰਸਕਾਰੀ ਹੈ। ਕਿਰਪਾ ਕਰਕੇ ਆਪ ਜੀ ਇਹ ਰਿਸ਼ਤੇ ਨੂੰ ਸਵੀਕਾਰ ਕਰੋ। ਤਾਂ ਜਵਾਬ ਵਿੱਚ ਗੁਰੂ ਜੀ ਨੇ ਕਿਹਾ ਕਿ ਠੀਕ ਹੈ, ਸਾਨੂੰ ਰਿਸ਼ਤਾ ਮਨਜ਼ੂਰ ਹੈ। ਰਿਸ਼ਤੇ ਦੀ ਮਨਜ਼ੂਰੀ ਪ੍ਰਾਪਤ ਹੁੰਦੇ ਹੀ ਪੁਰੋਹਿਤ ਇਹ ਸ਼ੁਭ ਸਮਾਚਾਰ ਲੈ ਕੇ ਦਿੱਲੀ ਵਿਖੇ ਪਹੁੰਚ ਗਏ ਤੇ ਉੱਥੇ ਪਹੁੰਚ ਕੇ ਉਹਨਾਂ ਨੇ ਚੰਦੂ ਨੂੰ ਗੁਰੂ ਜੀ ਦੇ ਬਾਰੇ ਜਾਣੂ ਕਰਵਾਇਆ। ਤਾਂ ਗੁਰੂ ਜੀ ਦੇ ਬਾਰੇ ਸੁਣ ਕੇ ਚੰਦੂ ਲਾਲ ਬਹੁਤ ਖੁਸ਼ ਹੋਇਆ, ਪਰ ਫਿਰ ਵੀ ਅੰਦਰਲੇ ਹੰਕਾਰ ਦੇ ਚਲਦਿਆਂ ਕਹਿਣ ਲੱਗਾ ਕਿ ਸਾਡਾ ਤਾਂ ਰਾਜ ਘਰਾਣੇ ਦਾ ਪਰਿਵਾਰ ਹੈ ਤੇ ਉਹ ਫਕੀਰਾਂ ਦਾ ਦਰ ਹੈ, ਪਰ ਕੋਈ ਗੱਲ ਨਹੀਂ, ਮੈਂ ਫਿਰ ਵੀ ਇਸ ਰਿਸ਼ਤੇ ਲਈ ਸੰਤੁਸ਼ਟ ਹਾਂ। ਲੜਕੀ ਦਾ ਰਿਸ਼ਤਾ ਪੱਕਾ ਹੋਣ ਤੇ ਚੰਦੂ ਲਾਲ ਨੇ ਪੂਰੇ ਨਗਰ ਵਿੱਚ ਮਠਿਆਈਆਂ ਬਟਵਾਈਆਂ ਤੇ ਪੂਰੇ ਨਗਰ ਵਿੱਚ ਰੌਲਾ ਪਵਾ ਦਿੱਤਾ ਕਿ ਸਾਡੀ ਲੜਕੀ ਦਾ ਵਿਆਹ ਸਿੱਖਾਂ ਦੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਦੇ ਸਪੁੱਤਰ ਦੇ ਨਾਲ ਤੈਅ ਹੋ ਗਿਆ ਹੈ। ਚੰਦੂ ਲਾਲ ਇਸ ਰਿਸ਼ਤੇ ਤੋਂ ਬਹੁਤ ਖੁਸ਼ ਸੀ। ਆਪਣੇ ਹੰਕਾਰ ਦੇ ਚਲਦਿਆਂ ਉਹ ਆਪਣੀ ਲੱਤ ਉੱਪਰ ਰੱਖਣਾ ਚਾਹੁੰਦਾ ਸੀ। ਜਦੋਂ ਚੰਦੂ ਲਾਲ ਸ਼ਗਨ ਭੇਜਣ ਲੱਗਾ ਤਾਂ ਪੁਰੋਹਿਤਾਂ ਨੂੰ ਕਹਿਣ ਲੱਗਾ ਕਿ ਰਿਸ਼ਤਾ ਤਾਂ ਮੈਨੂੰ ਮਨਜ਼ੂਰ ਹੈ, ਪਰ ਤੁਸੀਂ ਚੁਬਾਰੇ ਦੀ ਇੱਟ ਮੋਰੀ ਵਿੱਚ ਲਾ ਆਏ ਹੋ, ਇਹ ਤੁਸੀਂ ਚੰਗਾ ਨਹੀਂ ਕੀਤਾ। ਪੁਰੋਹਿਤਾਂ ਦੇ ਨਾਲ ਕੁਝ ਸਿੱਖ ਵੀ ਗਏ ਹੋਏ ਸਨ ਤੇ ਉਹਨਾਂ ਸਿੱਖਾਂ ਨੇ ਜਦੋਂ ਚੰਦੂ ਦੇ ਮੂੰਹੋਂ ਇਹ ਅਪਮਾਨਜਨਕ ਸ਼ਬਦ ਸੁਣੇ ਤਾਂ ਉਹ ਸਿੱਖ ਗੁੱਸੇ ਵਿੱਚ ਆ ਗਏ ਤੇ ਉਹਨਾਂ ਨੇ ਆਪਣੇ ਵਿੱਚੋਂ ਇੱਕ ਸਿੱਖ ਪਹਿਲਾਂ ਹੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਭੇਜ ਦਿੱਤਾ ਤੇ ਸ਼ਗਨ ਦੇ ਪਹੁੰਚਣ ਤੋਂ ਪਹਿਲਾਂ ਹੀ ਉਹ ਸਿੱਖ ਗੁਰੂ ਜੀ ਦੇ ਕੋਲ ਪਹੁੰਚ ਗਿਆ ਤੇ ਗੁਰੂ ਜੀ ਨੂੰ ਦੱਸਿਆ ਕਿ ਚੰਦੂ ਲਾਲ ਆਪਣੇ ਆਪ ਨੂੰ ਚੁਬਾਰਾ ਤੇ ਗੁਰੂ ਘਰ ਨੂੰ ਮੋਰੀ ਕਿਹਾ ਹੈ, ਇਸ ਲਈ ਆਪ ਜੀ ਨੂੰ ਇਹ ਰਿਸ਼ਤਾ ਸਵੀਕਾਰ ਨਹੀਂ ਕਰਨਾ ਚਾਹੀਦਾ।
ਤਾਂ ਸਿੱਖ ਸੇਵਕ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਨੇ ਭਾਈ ਗੁਰਦਾਸ ਜੀ, ਭਾਈ ਬੁੱਢਾ ਜੀ ਤੇ ਕੁਝ ਹੋਰ ਸਿਆਣੇ ਸਿੱਖਾਂ ਨੂੰ ਬੁਲਾ ਕੇ ਇਹ ਸਾਰੀ ਗੱਲ ਉਹਨਾਂ ਦੇ ਨਾਲ ਸਾਂਝੀ ਕੀਤੀ। ਤਾਂ ਸਾਰਿਆਂ ਸਿੱਖਾਂ ਨੇ ਇੱਕ ਆਵਾਜ਼ ਵਿੱਚ ਹੋ ਕੇ ਕਿਹਾ ਕਿ ਸਾਨੂੰ ਇਹ ਰਿਸ਼ਤਾ ਕਦੇ ਵੀ ਨਹੀਂ ਲੈਣਾ ਚਾਹੀਦਾ। ਤਾਂ ਅਗਲੇ ਦਿਨ ਜਦੋਂ ਗੁਰੂ ਜੀ ਦੇ ਕੋਲ ਚੰਦੂ ਲਾਲ ਵੱਲੋਂ ਭੇਜਿਆ ਹੋਇਆ ਸ਼ਗਨ ਪਹੁੰਚਿਆ, ਤਾਂ ਗੁਰੂ ਜੀ ਨੇ ਸ਼ਗਨ ਲੈਣ ਤੋਂ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਤੇ ਪੁਰੋਹਿਤ ਸ਼ਗਨ ਲੈ ਕੇ ਵਾਪਸ ਚਲੇ ਗਏ। ਜਦੋਂ ਚੰਦੂ ਲਾਲ ਨੂੰ ਪੁਰੋਹਿਤਾਂ ਨੇ ਦੱਸਿਆ ਕਿ ਗੁਰੂ ਜੀ ਦੇ ਦੁਆਰਾ ਸ਼ਗਨ ਮੋੜ ਦਿੱਤਾ ਗਿਆ ਹੈ, ਤਾਂ ਉਹ ਆਪਣੇ ਕਹੇ ਹੋਏ ਬੋਲਾਂ ਤੇ ਬਹੁਤ ਪਛਤਾਇਆ, ਕਿਉਂਕਿ ਚੰਦੂ ਲਾਲ ਵਾਸਤਵ ਵਿੱਚ ਇਸ ਰਿਸ਼ਤੇ ਤੋਂ ਪੂਰਾ ਸੰਤੁਸ਼ਟ ਸੀ, ਪਰ ਹੁਣ ਵੇਲਾ ਹੱਥੋਂ ਲੰਘ ਚੁੱਕਿਆ ਸੀ, ਹੁਣ ਕੁਝ ਵੀ ਨਹੀਂ ਹੋ ਸਕਦਾ ਸੀ। ਚੰਦੂ ਲਾਲ ਨੇ ਫਿਰ ਤੋਂ ਗੁਰੂ ਜੀ ਕੋਲੋਂ ਇਸ ਰਿਸ਼ਤੇ ਦੇ ਲਈ ਹਾਂ ਕਰਵਾਉਣ ਦੇ ਵਾਸਤੇ 1 ਲੱਖ ਰੁਪਏ ਗੁਰੂ ਜੀ ਦੇ ਲਈ ਭੇਜੇ, ਪਰ ਗੁਰੂ ਜੀ ਨੇ ਉਹਨਾਂ ਰੁਪਈਆਂ ਨੂੰ ਲੈਣ ਤੋਂ ਨਾ ਕਰ ਦਿੱਤੀ ਤੇ ਕਿਹਾ ਕਿ ਜੇਕਰ ਚੰਦੂ ਸਾਰੀ ਦੁਨੀਆ ਦੀ ਦੌਲਤ ਵੀ ਸਾਨੂੰ ਦੇਣੀ ਚਾਹੇ, ਅਸੀਂ ਫਿਰ ਵੀ ਇਹ ਰਿਸ਼ਤਾ ਕਦੇ ਵੀ ਮਨਜ਼ੂਰ ਨਹੀਂ ਕਰਾਂਗੇ। ਜਿਵੇਂ ਹੀ ਗੁਰੂ ਜੀ ਦੇ ਦੁਆਰਾ ਚੰਦੂ ਲਾਲ ਦੀ ਕੁੜੀ ਦਾ ਰਿਸ਼ਤਾ ਠੁਕਰਾਇਆ ਗਿਆ, ਤਾਂ ਉਸੇ ਸਮੇਂ ਸਜੇ ਹੋਏ ਦਰਬਾਰ ਦੇ ਵਿੱਚ ਇੱਕ ਵਿਅਕਤੀ ਉੱਠ ਕੇ ਖੜਾ ਹੋ ਗਿਆ, ਜਿਸ ਵਿਅਕਤੀ ਦਾ ਨਾਮ ਨਾਰਾਇਣ ਦਾਸ ਸੀ, ਤੇ ਉਹ ਗੁਰੂ ਜੀ ਦੇ ਸਾਹਮਣੇ ਪ੍ਰਾਰਥਨਾ ਕਰਨ ਲੱਗਾ ਕਿ ਹੇ ਗੁਰੂ ਜੀ, ਕਿਰਪਾ ਕਰਕੇ ਤੁਸੀਂ ਮੇਰੀ ਪੁੱਤਰੀ ਕੁਮਾਰੀ ਦਾਮੋਦਰੀ ਦਾ ਰਿਸ਼ਤਾ ਆਪਣੇ ਸੁਪੁੱਤਰ ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਲਈ ਸਵੀਕਾਰ ਕਰੋ। ਤਾਂ ਗੁਰੂ ਜੀ ਨੇ ਉਸ ਨੂੰ ਆਪਣਾ ਪਰਮ ਭਗਤ ਜਾਣ ਕੇ ਇਸ ਰਿਸ਼ਤੇ ਦੇ ਲਈ ਤੁਰੰਤ ਹਾਂ ਕਰ ਦਿੱਤੀ। ਸੰਗਤ ਜੀ, ਇਹੀ ਕਾਰਨ ਸੀ ਕਿ ਚੰਦੂ ਲਾਲ ਗੁਰੂ ਜੀ ਦੇ ਵਿਰੁੱਧ ਹੋ ਗਿਆ ਸੀ ਤੇ ਜਹਾਂਗੀਰ ਨੂੰ ਗੁਰੂ ਜੀ ਦੇ ਖਿਲਾਫ ਭੜਕਾਉਣ ਲੱਗਾ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਦੀ ਪਿਆਰੀ ਸੰਗਤ ਜੀ, ਜੇਕਰ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੀ ਤਾਂ ਇਸ ਸਾਖੀ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ ਅਤੇ ਗੁਰੂ ਸਾਹਿਬਾਨਾਂ ਦੀਆਂ ਹੋਰ ਸਾਖੀਆਂ ਸੁਣਨ ਲਈ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸੰਗਤ ਜੀ, ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ ਜੀ। ਸਤਨਾਮ ਸ੍ਰੀ ਵਾਹਿਗੁਰੂ ਜੀ।